ਪੰਜਾਬ ਸਰਕਾਰ ਵੱਲੋਂ ਸੂਬੇ ਦੇ ਲੋਕਾਂ ਨੂੰ ਦੇਸ਼ ਦੀ ਆਜ਼ਾਦੀ ਸੰਗਰਾਮ ਵਿੱਚ ਪੰਜਾਬੀਆਂ ਵੱਲੋਂ ਪਾਏ ਬੇਮਿਸਾਲ ਯੋਗਦਾਨ ਤੇ ਪੰਜਾਬ ਦੇ ਗੌਰਵਮਈ ਵਿਰਸੇ ਦੇ ਇਤਿਹਾਸ ਬਾਰੇ ਜਾਗਰੂਕ ਕਰਨ ਲਈ ਕੱਢੀਆਂ ਗਈਆਂ ਝਾਕੀਆਂ ਦਾ ਅਜਨਾਲਾ ਪਹੁੰਚਣ ਤੇ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ। ਇਸ ਮੌਕੇ ਖਾਸ ਤੌਰ ਤੇ ਸਕੂਲੀ ਬੱਚਿਆਂ ਵੱਲੋਂ ਇਸ ਝਾਕੀ ਦਾ ਫੁੱਲਾਂ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਨਾਲ ਵਿਤਕਰਾ ਕੀਤਾ ਗਿਆ ਸੀ।
ਦੇਖੋ ਜੀ, ਜੋ ਛੱਬੀ ਤਰੀਕ ਨੂੰ ਗਣਤੰਤਰ ਦਿਵਸ ਦੇ ਮੌਕੇ ਤੇ ਬੀਜੇਪੀ ਦੀ ਸਰਕਾਰ ਵੱਲੋਂ ਪੰਜਾਬ ਨਾਲ ਜੋ ਮਤਰਈ ਮਾਂ ਵਾਲਾ ਸਲੂਕ ਕੀਤਾ ਗਿਆ, ਜਿਹਦੇ ਵਿੱਚ ਹਰ ਸਟੇਟ ਦੀਆਂ ਝਾਕੀਆਂ ਦਰਸਾਈਆਂ ਗਈਆਂ ਪਰ ਪੰਜਾਬ ਨੂੰ ਅਣਗੌਲਿਆਂ ਕੀਤਾ ਗਿਆ। ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਜੀ ਵੱਲੋਂ ਸਾਰੇ ਹਲਕਿਆਂ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਇਹ ਝਾਕੀਆਂ ਜਿਹੜੀਆਂ ਉਹ ਦਰਸਾਈਆਂ ਜਾ ਰਹੀਆਂ ਕਿ ਇਹਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਸਾਡਾ ਪੰਜਾਬ ਦਾ ਗੌਰਵਮਈ ਇਤਿਹਾਸ ਹੈ ਜਿਹੜਾ, ਉਹਨੂੰ ਦਰਸਾਉਂਦੀਆਂ। ਤੁਸੀਂ ਦੇਖਿਆ ਇਹ ਝਾਕੀਆਂ ਫੁਲਕਾਰੀ ਕੱਢਦਿਆਂ, ਫਿਰ ਆ ਜਿਹੜੇ ਸ਼ਹੀਦਾਂ ਦੇ ਬੁੱਤ ਨੇ, ਔਰ ਸਾਰੀਆਂ ਝਾਕੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਵਿਰਸੇ ਨੂੰ ਦਰਸਾਉਂਦੀਆਂ ਨੇ। ਔਰ ਜਿੱਥੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਪੰਜਾਬ ਸਰਕਾਰ ਜਿਹੜੀ ਹੈ ਉਹ ਸਭ ਧਰਮਾਂ ਦਾ ਸਤਿਕਾਰ ਕਰਦੀ ਹੈ, ਔਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਦੇ ਹੇਠ ਸਮੁੱਚੇ ਹਲਕਿਆਂ ਦੇ ਵਿੱਚ ਇਹ ਜਿਹੜੀਆਂ ਝਾਕੀਆਂ ਦਿਖਾਈਆਂ ਜਾ ਰਹੀਆਂ। ਔਰ ਅੱਜ ਅਜਨਾਲੇ ਹਲਕੇ ਦੇ ਵਿੱਚ ਸਾਡੇ ਬਹੁਤ ਹੀ ਮਾਣਯੋਗ ਕੈਬਨਿਟ ਵਜ਼ੀਰ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਦੀ ਅਗਵਾਈ ਦੇ ਹੇਠ ਉਹਨਾਂ ਦੇ ਫਰਜ਼ੰਦ ਖੁਸ਼ਪਾਲ ਜੀ ਧਾਰੀਵਾਲ ਔਰ ਗੁਰਜੰਟ ਸਿੰਘ ਜੀ ਸੋਹੀ ਸਾਹਿਬ ਆਪਣੇ ਸਮੁੱਚੇ ਸਾਥੀਆਂ ਦੇ ਨਾਲ ਅੱਜ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ, ਔਰ ਇੱਥੋਂ ਝਾਕੀਆਂ ਨੂੰ ਜਿਹੜਾ ਹੈ ਉਹ ਅਜਨਾਲਾ ਹਲਕੇ ਤੋਂ ਰਵਾਨਾ ਕਰਨਾ ਹੈ, ਔਰ ਰਵਾਨਾ ਕਰਨ ਦੇ ਨਾਲ ਉਹ ਝਾਕੀਆਂ ਦੇ ਨਾਲ ਚੱਲ ਕੇ ਸਮੁੱਚੇ ਸ਼ਹਿਰ ਵਾਸੀਆਂ ਨੂੰ ਜਿੱਥੇ ਇਹ ਝਾਕੀਆਂ ਦਿਖਾਉਣ ਦਿਖਾਈਆਂ ਜਾ ਰਹੀਆਂ, ਉੱਥੇ ਮੁਬਾਰਕ ਵੀ ਦਿੱਤੀ ਜਾ ਰਹੀ ਹੈ ਕਿ ਆਪਣੇ ਗੌਰਵਮਈ ਇਤਿਹਾਸ ਦੇ ਨਾਲ ਬੱਚਿਆਂ ਨੂੰ ਔਰ ਸਮੁੱਚੇ ਹਲਕੇ ਦੇ ਵਾਸੀਆਂ ਨੂੰ ਆਪਣੇ ਗੌਰਵਮਈ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਮਾਨ ਸਾਹਿਬ ਹੁਣਾਂ ਨੇ ਉਪਰਾਲਾ ਕੀਤਾ ਹੈ, ਜਿਹੜਾ ਝਾਕੀਆਂ ਸਾਰੇ ਪੰਜਾਬ ਦੇ ਵਿੱਚ ਦਿਖਾਈਆਂ ਜਾ ਰਹੀਆਂ, ਸੋ ਬਹੁਤ ਹੀ ਵਧੀਆ ਜਿਹੜਾ ਕਿ ਸ਼ਲਾਘਾਯੋਗ ਜਿਹੜੇ ਕਦਮ ਨੇ, ਜਿਹੜਾ ਕਿ ਸਾਨੂੰ ਛੱਬੀ ਤਰੀਕ ਨੂੰ ਜਿਹੜਾ ਸੀ ਆਪਣੀ ਪਰੇਡ ਸੀ ਜਿਹਨੂੰ ਪੰਜਾਬ ਦੀਆਂ ਝਾਕੀਆਂ ਤੋਂ ਬਾਹਰ ਰੱਖਿਆ ਗਿਆ ਸੀ, ਸੋ ਉਸ ਚੀਜ਼ ਨੂੰ ਦੇਖਦੇ ਹੋਏ ਮਾਨ ਸਾਹਿਬ ਹੁਣਾਂ ਨੇ ਜਿਹੜੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਝਾਕੀਆਂ ਦਿਖਾ ਰਹੇ ਨੇ, ਔਰ ਦੇਖਿਆ ਤੁਸੀਂ ਉਤਸ਼ਾਹ ਬਹੁਤ ਵਧੀਆ ਆ, ਬੱਚੇ ਦੇਖ ਰਹੇ ਨੇ, ਆਉਂਦੇ ਜਾਂਦੇ ਰਾਹੀ ਸਾਰੇ ਨੇ ਜਿਹੜੇ ਕਿ ਉਹ ਦੇਖ ਰਹੇ ਨੇ। ਸੋ ਮੈਂ ਤੇ ਇਹੀ ਕਹਾਂਗਾ ਕਿ ਜਿਹੜਾ ਉਹਨਾਂ ਨੇ ਮੋਦੀ ਸਾਹਿਬ ਉਹਨਾਂ ਨੇ ਜਿਹੜਾ ਸਾਡਾ ਪੰਜਾਬ ਨਾਲ ਜਿਹੜਾ ਮਤਰਈ ਮਾਂ ਵਾਲਾ ਜਿਹੜਾ ਸਲੂਕ ਕੀਤਾ ਸੀ, ਉਸ ਚੀਜ਼ ਨੂੰ ਦੇਖਦੇ ਹੋਏ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੇ ਕਿ ਸਾਰੇ ਪੰਜਾਬ ਦੇ ਲੋਕ ਖੁਸ਼ ਨੇ, ਕਿਉਂਕਿ ਕੱਲ੍ਹ ਅਸੀਂ ਸੋਸ਼ਲ ਮੀਡੀਆ ਤੇ ਵੀ ਐਡ ਪਾਈ ਸੀ ਆਪਣੇ ਵੱਲੋਂ ਕਿ ਕੱਲ੍ਹ ਰਾਜਾ ਸੰਸੀ ਜਿਹੜਾ ਕਿ ਉਹ ਆ ਰਹੇ ਨੇ। ਸੋ ਕਾਫੀ ਜਿਹੜਾ ਕਿ ਉਤਸ਼ਾਹ ਹੈ ਲੋਕਾਂ ਦੇ ਵਿੱਚ ਜਿਹੜਾ ਕਿ ਦੇਖਣ ਨੂੰ ਆ ਰਹੇ ਨੇ। ਬਹੁਤ ਵਧੀਆ ਜਿਹੜਾ ਕਿ ਉਪਰਾਲਾ ਕਿ ਜੋ ਸਾਡਾ ਜਿਹੜਾ ਵਿਰਸਾ, ਜਿਹੜਾ ਕਿ ਪੰਜਾਬ ਦਾ ਸਾਡਾ ਵਿਰਸਾ ਆ, ਸੋ ਸਾਰੇ ਪੰਜਾਬ ਵਾਸੀਆਂ ਨੂੰ ਜਿਹੜਾ ਕਿ ਉਹ ਦੇਖਣ ਨੂੰ ਮਿਲੂਗਾ। ਬਹੁਤ ਵਧੀਆ ਜਿਹੜਾ ਕਿ ਸੀਐਮ ਸਾਹਿਬ ਵੱਲੋਂ ਸ਼ਲਾਘਾਯੋਗ ਕਦਮ।
ਤੁਸੀਂ ਹੁਣ ਨਾਲ ਜਾਓਗੇ ਝਾਕੀਆਂ ਦੇ?
ਹਾਂ, ਬਿਲਕੁਲ ਬਿਲਕੁਲ, ਇੱਥੋਂ ਅਸੀਂ ਰਾਜਾ ਸੰਸੀ ਨੂੰ ਜਾਣਾ ਜੀ, ਨਾਲੇ ਤੋਂ ਬਾਅਦ ਚ ਮੇਰਾ ਭਲੇ ਪਿੰਡ ਸਟੇ ਆ, ਉਸ ਤੋਂ ਬਾਅਦ ਕੁੱਕਣ ਵਾਲਾ, ਬਾਅਦ ਚ ਰਾਜਾ ਸੰਸੀ ਆ, ਸੋ ਨਾਲ ਹੀ।